LPG ਨੂੰ ਲੈ ਕੇ ਸਰਕਾਰ ਦੀਆਂ ਕੁਝ ਨਵੀਆਂ ਗਾਈਡਲਾਈਨਸ ਆਈਆਂ ਨੇ। LPG ਮਤਲਬ ਗੈਸ ਸਿਲੰਡਰ। LPG ਦਾ ਜੋ ਵੀ ਆਪਾਂ ਕਨੈਕਸ਼ਨ ਹੈ, ਉਹ 31 ਤਰੀਕ ਤੱਕ ਆਪਾਂ ਨੂੰ ਉਸ ਦੀ eKYC ਕਰਾਉਣੀ ਪੈਣੀ ਹੈ। ਅਗਰ ਆਪਾਂ 31 ਤਰੀਕ ਤੱਕ ਉਸ ਦੀ eKYC ਨਹੀਂ ਕਰਾਉਂਦੇ, ਤਾਂ ਉਸ ਨਾਲ ਸਾਨੂੰ ਸਿਲੰਡਰ ਮਿਲਣਾ ਵੀ ਬੰਦ ਹੋ ਸਕਦਾ ਹੈ ਔਰ ਇਸ ਨਾਲ ਜੋ ਉਸ ਉੱਪਰ ਸਾਨੂੰ ਸਬਸਿਡੀ ਮਿਲ ਰਹੀ ਹੈ, ਉਹ ਵੀ ਬੰਦ ਹੋ ਸਕਦੀ ਹੈ। ਸੋ 31 ਤਰੀਕ ਤੱਕ ਸਰਕਾਰ ਨੇ, 31 ਅਕਤੂਬਰ 2025 ਤੱਕ ਸਰਕਾਰ ਨੇ ਡੈਡਲਾਈਨ ਦਿੱਤੀ ਹੈ ਕਿ ਇਸ ਸਮੇਂ ਤੱਕ ਤੁਸੀਂ ਆਪਣੀ eKYC ਕਰਵਾ ਲਓ, ਬਿਨਾਂ ਕਿਸੇ ਰੁਕਾਵਟ ਤੁਸੀਂ ਇਸ ਸਰਵਿਸ ਦਾ ਆਨੰਦ ਲੈ ਸਕਦੇ ਹੋ। ਸੋ ਸਰਕਾਰ ਨੇ ਇਹ ਇਸ ਲਈ ਕੀਤਾ ਹੈ ਕਿ ਜੋ ਵੀ ਫੇਕ ਐਂਟਰੀਆਂ ਨੇ, ਮਤਲਬ ਜੋ ਗਲਤ ਸਿਸਟਮ ਦੇ ਨਾਲ ਸਿਲੰਡਰ ਲਏ ਜਾ ਰਹੇ ਨੇ, eKYC ਦੇ ਨਾਲ ਉਹ ਕੰਮ ਖਤਮ ਹੋ ਜਾਏਗਾ। ਬਿਲਕੁਲ ਨਿਰੋਲ ਤੇ ਸਹੀ ਲੋਕਾਂ ਨੂੰ ਇਹ ਸਿਲੰਡਰ ਮਿਲੇਗਾ ਔਰ ਸਹੀ ਲੋਕਾਂ ਤੱਕ ਸਬਸਿਡੀ ਪਹੁੰਚੇਗੀ। ਜੋ ਵੀ ਵਿੱਚ ਝੋਲ ਹੈ, ਉਹ ਖਤਮ ਹੋ ਜਾਏਗਾ ਔਰ ਇਹ ਪ੍ਰਕਿਰਿਆ ਆਸਾਨ ਹੋ ਜਾਏਗੀ ਡਿਪਾਰਟਮੈਂਟ ਵਾਸਤੇ ਵੀ ਤੇ ਲੋਕਾਂ ਵਾਸਤੇ ਵੀ। ਸੋ ਸਰਕਾਰ ਨੇ ਉਪਰਾਲਾ ਕੀਤਾ ਹੈ ਕਿ ਇਸ ਝੋਲ ਨੂੰ ਖਤਮ ਕਰਦੇ ਹੋਏ eKYC ਕਰਵਾਓ। ਸੋ eKYC ਕਰਨ ਵਾਸਤੇ ਤੁਹਾਨੂੰ ਆਪਣੇ ਸੰਬੰਧਿਤ ਜੋ ਵੀ LPG ਦਾ ਦਫ਼ਤਰ ਹੈ, ਉੱਥੇ ਜਾਣਾ ਪਵੇਗਾ। ਉੱਥੇ ਤੁਸੀਂ ਆਪਣੇ ਨਾਲ ਇੱਕ ਮੋਬਾਈਲ ਫੋਨ ਔਰ ਇੱਕ ਆਧਾਰ ਕਾਰਡ ਔਰ ਇੱਕ ਕਨੈਕਸ਼ਨ, ਜੋ ਤੁਹਾਡੀ ਕਾਪੀ ਬਣੀ ਹੋਈ ਹੈ, ਉਹ ਨਾਲ ਲੈ ਕੇ ਜਾਣੀ ਹੈ ਤੁਸੀਂ। ਔਰ ਇਹ ਫੋਨ ਨੰਬਰ ਉਹ ਖੜਨਾ ਹੈ ਜਿਹੜਾ ਆਧਾਰ ਕਾਰਡ ਦੇ ਨਾਲ ਅਟੈਚ ਹੋਏਗਾ। ਸੋ ਜਦੋਂ ਤੁਸੀਂ ਉੱਥੇ ਆਪਣਾ ਜਾ ਕੇ eKYC ਕਰਾਓਗੇ, ਤਾਂ ਤੁਹਾਨੂੰ ਉਸੇ ਹੀ ਇੱਕ ਆਧਾਰ ਅਪਡੇਸ਼ਨ ਦਾ ਕਨਫਰਮੇਸ਼ਨ ਮੈਸੇਜ ਵੀ ਆ ਜਾਏਗਾ, ਜਿਸ ਨਾਲ ਤੁਹਾਨੂੰ ਕਲੀਅਰ ਹੋ ਜਾਏਗਾ ਕਿ ਤੁਹਾਡੀ eKYC ਹੋ ਚੁੱਕੀ ਹੈ ਔਰ ਹੁਣ ਤੁਹਾਡੀ ਗੈਸ ਨਹੀਂ ਕੱਟੀ ਜਾਏਗੀ। ਸੋ ਇਹ ਸੀਗੀ ਨਵੀਂ ਅਪਡੇਟ ਜੋ ਭਾਰਤ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ। 31 ਅਕਤੂਬਰ 2025 ਤੱਕ ਸਾਰੇ ਜਾਣੇ ਆਪਣੀ LPG ਦੇ ਸਿਲੰਡਰ ਲੈਣ ਵਾਸਤੇ ਆਪਣੀ KYC ਕਰਵਾ ਲੈਣ। ਧੰਨਵਾਦ। ਆਸ ਕਰਦਾ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਆਪਣੇ ਚੈਨਲ ਨੂੰ ਸ਼ੇਅਰ ਕਰੋ। ਇਸ ਤਰ੍ਹਾਂ ਦੀਆਂ ਇਨਫੋਰਮੇਸ਼ਨ ਵੀਡੀਓ ਵੇਖਣ ਵਾਸਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ। ਰੱਬ ਰਾਖਾ।